ਤੇ ਮੈਂ ਹੈਗਾ ਸਾਹਿਬ ਸਿੰਘ ਸੰਧੂ। ਅ, ਮੇਰਾ ਪਿੰਡ ਮੇਰੀ ਕਥਾ ਪ੍ਰੋਗਰਾਮ ਤਹਿਤ ਆਪਾਂ ਜਾਂਦੇ ਹਾਂ ਹਰ ਵਾਰ ਦੀ ਤਰ੍ਹਾਂ ਨਵੇਂ ਪਿੰਡ ਤੇ ਜਾਣਦੇ ਹਾਂ ਉਸ ਪਿੰਡ ਦਾ ਇਤਿਹਾਸ ਤੇ ਪਿੰਡ ਦੇ ਵਾਸੀਆਂ ਬਾਰੇ। ਅੱਜ ਅਸੀਂ ਪਹੁੰਚੇ ਹਾਂ ਬਰਨਾਲਾ ਜ਼ਿਲ੍ਹੇ ਦੇ ਹਲਕਾ ਮਹਿਲ ਕਲਾਂ ਅਧੀਨ ਆਉਂਦੇ ਪਿੰਡ ਗਹਿਲਾਂ ਵਿਖੇ। ਪਿੰਡ ਗਹਿਲਾਂ ਦਾ ਬਹੁਤ ਹੀ ਪੁਰਾਤਨ ਇਤਿਹਾਸ ਹੈਗਾ, ਪੁਰਾਣਾ ਪਿੰਡ ਆ ਪਿੰਡ ਗਹਿਲਾਂ। ਸਤਾਰਾਂ ਸੌ ਬਾਹਠ ਦਾ ਘੱਲੂਘਾਰਾ ਹੋਇਆ, ਵੱਡੀ ਪੱਧਰ ਤੇ ਸ਼ਹੀਦੀਆਂ ਹੋਈਆਂ ਇੱਥੇ। ਤੇ ਤੁਹਾਨੂੰ ਲੈ ਚੱਲਦੇ ਹਾਂ ਫਿਰ ਪਿੰਡ ਗਹਿਲਾਂ ਦੀਆਂ ਗਲੀਆਂ ਦੇ ਵਿੱਚ ਤੇ ਕਰਵਾਉਂਦੇ ਹਾਂ ਪੁਰਾਤਨ ਨਿਸ਼ਾਨੀਆਂ ਦੇ ਦਰਸ਼ਨ। ਤੇ ਆਓ ਫਿਰ ਤੁਸੀਂ ਵੀ ਚੱਲੋ ਸਾਡੇ ਨਾਲ ਪਿੰਡ ਗਹਿਲਾਂ।
ਸਾਡਾ ਪਿੰਡ ਗਹਿਲ ਇਤਿਹਾਸਕ ਪਿੰਡ ਆ। ਇੱਥੇ ਪੈਂਤੀ ਹਜ਼ਾਰ ਸਿੰਘ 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 ਸ਼ਹੀਦ ਹੋਏ ਸੀਗੇ। ਇਤਿਹਾਸਕ ਪਿੰਡ ਨੂੰ ਤੋਂ ਜਾਣਿਆ ਜਾਂਦਾ। ਸਾਡੇ ਸੱਤ ਪੱਤੀਆਂ ਨੇ, ਅੱਡੋ ਅੱਡੀ ਗੋਤਾਂ ਨਾਲ ਵਸਿਆ ਵਾ, ਬਾਹਰੋਂ ਅੰਦਰੋਂ ਵੀ ਆ ਕੇ ਵਸੇ ਵਿਆ। ਜਿਹੜਾ ਇੱਥੇ ਸਾਡੇ ਗਹਿਲ ਪੱਤੀ ਆ, ਇਹ ਪਿੰਡ ਗਹਿਲ ਦੇ ਵਸਨੀਕ ਸੀਗੇ। ਧਾਲੀਵਾਲ ਪੱਤੀ, ਇਹ ਸਾਡੇ ਗਹਿਲਾਂ ਦੇ ਵਸਨੀਕ ਸੀ। ਜਿਹੜੇ ਹੋਰ ਪਾਸਿਆਂ ਤੋਂ, ਜਿਵੇਂ ਮੇਰਾ ਭੁੱਲਰ ਗੋਤ ਆ, ਅਸੀਂ ਨਾਮਧਾਰੀ ਨੂੰ ਬਿਲੋਂਗ ਕਰਦੇ ਹਾਂ। ਸਾਡੇ ਦਾਦਾ ਜੀ ਸੂਬਾ ਬਰਿਆਮ ਸਿੰਘ ਹੁੰਦੇ ਸੀਗੇ, ਉਹਨਾਂ ਦੀ ਬਹੁਤ ਵੱਡੀ ਘਾਲਣਾ ਸੀ ਨਾਮਧਾਰੀਆਂ ਦੇ ਵਿੱਚ। ਔਰ ਪੂਰਾ ਪਿੰਡ ਵੀ ਸਾਡਾ ਉਸ ਵੇਲੇ ਅੱਧ ਤੋਂ ਵੱਧ ਨਾਮਧਾਰੀ ਸੀਗਾ ਉਸ ਵੇਲੇ। ਮੈਂ ਉਸ ਪਰਿਵਾਰ ਚੋਂ ਮੈਂ ਵੀ ਹਾਂ ਜੀ। ਸਾਨੂੰ ਦੋ ਵਾਰੀ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਪਿੰਡ ਦੀ ਸਰਪੰਚੀ ਦਿੱਤੀ ਅਤੇ ਪਿੰਡ ਬਹੁਤ ਸਾਡਾ ਚੰਗਾ। ਮਾੜੇ ਮੋਟੇ ਕੋਈ ਛੋਟੀ ਮੋਟੀਆਂ ਗੱਲਾਂ ਤਾਂ ਜ਼ਰੂਰ ਹੁੰਦੀਆਂ, ਪਰ ਵੱਡੇ ਕੋਈ ਵੱਡਾ ਇਸ਼ੂ ਕੋਈ ਨਹੀਂ, ਕਿਸੇ ਦਾ ਕੋਈ ਵੈਰ ਵਿਰੋਧ ਨਹੀਂ ਹੈਗਾ। ਪਿੰਡ ਧਾਰਮਿਕ ਤੌਰ 'ਤੇ, ਸਮਾਜਿਕ ਤੌਰ 'ਤੇ, ਆਰਥਿਕ ਪੱਖੋਂ ਬਹੁਤ ਵਧੀਆ, ਬਹੁਤ ਵਧੀਆ, ਸ਼ਲਾਘਾਯੋਗ ਆ, ਆਮ ਪਿੰਡਾਂ ਨਾਲੋਂ ਬਹੁਤ ਵਧੀਆ। ਕੋਈ ਝਗੜਾ ਕਲੇਸ਼ ਕੋਈ ਨਹੀਂ ਹੈਗਾ, ਬਹੁਤ ਵਧੀਆ ਨਗਰ ਆ ਸਾਡਾ।
ਸਤਾਰਾਂ ਸੌ ਬਾਹਠ ਵੇਲੇ ਨਾ ਇੱਥੇ ਵੱਡੂ ਵੱਡਾ ਘੱਲੂਘਾਰਾ ਹੋਇਆ ਗਾ। ਇਹ ਕੁੱਪਰਹੀੜੇ ਤੋਂ ਜੰਗ ਚੱਲਿਆ ਸੀਗਾ ਅਤੇ ਗਹਿਲਾਂ ਦੀ ਧਰਤੀ 'ਤੇ ਆ ਕੇ ਇੱਥੇ ਸਮਾਪਤ ਹੋਇਆ ਸੀਗਾ। ਅਤੇ ਵੱਡਾ ਘੱਲੂਘਾਰਾ ਇੱਥੇ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਇੱਥੇ ਸ਼ਹੀਦ ਹੋਏ ਸੀ ਅਤੇ ਉਹਨਾਂ ਦੀ ਇਹ ਯਾਦਗਾਰ ਹੈਗੀ। ਉਦੋਂ ਤੋਂ ਲਾ ਕੇ ਕੀ ਆ ਵੀ ਇਹ ਢਾਬ 'ਤੇ ਆ ਕੇ ਯੁੱਧ ਸਮਾਪਤ ਹੋਇਆ ਸੀਗਾ ਅਤੇ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਸਾਰਾ ਨਗਰ, ਐਨ ਆਰ ਆਈ ਵੀਰ, ਉਹਨਾਂ ਦੇ ਸਹਿਯੋਗ ਦੇ ਨਾਲ ਨਾ ਇਹ ਯਾਦਗਾਰ ਅਸੀਂ ਬਣਾ ਰਹੇ ਹਾਂ। ਅਤੇ ਤਾਂ ਕਰਕੇ ਕੀ ਆ ਵੀ ਪਿਛਲੀ ਆਪਣੇ ਪਿਛੋਕੜ ਨੂੰ ਆਪਣੇ ਬੱਚਿਆਂ ਨੂੰ ਯਾਦ ਰਹੇ ਵੀ ਪਿੱਛੇ ਐਂ ਜੰਗ ਯੁੱਧ ਹੋਏ ਸੀਗੇ ਅਤੇ ਉਹਨਾਂ ਦੀ ਯਾਦ ਅਸੀਂ ਇਹ ਤਿਆਰ ਕਰ ਰਹੇ ਹਾਂਗੇ। ਤਿੰਨ ਸਾਲ ਹੋ ਗਏ ਸਾਨੂੰ ਕੰਮ ਚੱਲ ਰਹੇ ਨੂੰ ਅਤੇ ਆਪਣਾ ਨਾ ਬਹੁਤ ਇਹ ਵੱਡਾ ਯੁੱਧ ਹੋਇਆ ਸੀਗਾ ਸਤਾਰਾਂ ਸੌ ਬਾਹਠ ਵੇਲੇ, ਅਤੇ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਸਾਰਾ ਯਾਦਗਾਰ ਬਣਾ ਰਹੇ ਹਾਂ। ਜੋ ਵੀ ਇੱਥੇ ਕੋਈ ਮਨੋਕਾਮਨਾ ਲੈ ਕੇ ਇੱਥੇ ਆਉਂਦਾ ਗਾ, ਕੋਈ ਸੁੱਖ ਸੁੱਖ ਦਾ ਗਾ, ਤਾਂ ਇੱਥੇ ਪੂਰੀ ਹੁੰਦੀ ਹੈ। ਇੱਥੇ ਸਿੰਘ ਸ਼ਹੀਦ ਦੇ ਵੱਡੇ ਇੱਥੇ ਬਾਣੀ ਦੇ ਪ੍ਰਭਾਵ ਵੀ ਚੱਲ ਰਹੇ ਨੇ। ਇਹ ਤਾਂ ਕਰਕੇ ਕੀ ਹੈ, ਬਹੁਤ ਇੱਥੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਅਤੇ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ।
ਬਾਬਾ ਭਾਈ ਭਗਤੂ ਜੀ ਨੇ ਇੱਥੇ ਬਹੁਤ ਘੋਰ ਤਪੱਸਿਆ ਕੀਤੀ ਹੈ। ਬਾਬਾ ਆਦਮੀ ਜੀ ਦੇ ਸੁਪੁੱਤਰ ਜੋ ਗੁਰੂ ਰਾਮਦਾਸ ਜੀ ਦੇ ਬਚਨਾਂ ਨਾਲ ਪੈਦਾ ਹੋਏ ਸਨ, ਉਹਨਾਂ ਨੇ ਇੱਥੇ ਬਹੁਤ ਸਮਾਂ ਤਪੱਸਿਆ ਕੀਤੀ ਹੈ। ਬਹੁਤ ਸ਼ਕਤੀ ਵਾਲੀ ਜਗ੍ਹਾ। ਜੋ ਇਹ ਜਗ੍ਹਾ ਦੇ ਉੱਤੇ ਆਪਾਂ ਖੜ੍ਹੇ ਹਾਂ, ਸਤਾਰਾਂ ਸੌ ਬਾਹਠ ਈਸਵੀ ਨੂੰ ਇੱਥੇ ਬਹੁਤ ਵੱਡਾ ਘੱਲੂਘਾਰਾ ਹੋਇਆ। ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਦੇ ਉੱਤੇ ਛੇਵਾਂ ਹਮਲਾ ਕੀਤਾ ਦੱਸਿਆ ਜਾਂਦਾ ਇਤਿਹਾਸ ਮੁਤਾਬਕ। ਰਤਨ ਸਿੰਘ ਭੰਗੂ ਨੇ ਉਹ ਇਤਿਹਾਸ ਲਿਖਿਆ ਸੀ, ਜੋ ਮਹਿਤਾਬ ਸਿੰਘ ਦੇ ਪੋਤਰੇ ਹੋਏ ਆ ਮੀਰਾ ਕੋਟੀਏ ਦੇ, ਜਿਸ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ। ਉਸ ਇਤਿਹਾਸ ਦੇ ਮੁਤਾਬਕ ਸਤਾਰਾਂ ਸੌ ਬਾਹਠ ਈਸਵੀ ਨੂੰ ਕੋਪਰ ਹੀੜੇ ਤੋਂ ਲੈ ਕੇ ਕੁਤਬੇ ਬਾਹਮਣੀਆਂ ਦੇ ਵਿੱਚ ਦੀ ਹੁੰਦਾ ਹੋਇਆ ਨਗਰ ਗਹਿਲਾਂ ਦੀ ਧਰਤੀ 'ਤੇ ਉਹ ਘੱਲੂਘਾਰਾ ਸਮਾਪਤ ਹੋਇਆ, ਜਿਸ ਦੇ ਵਿੱਚ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋਏ ਸਨ, ਜਿਸ ਦੀ ਅਗਵਾਈ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਜਥੇਦਾਰ ਚੜ੍ਹਤ ਸਿੰਘ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਾ ਜੀ, ਜਥੇਦਾਰ ਹਰਦਾਸ ਸਿੰਘ ਹਰੀ ਸਿੰਘ ਨਲੂਆ ਦੇ ਦਾਦਾ ਜੀ, ਹੋਰ ਅਨੇਕਾਂ ਹੀ ਜਥੇਦਾਰਾਂ ਦੀ ਅਗਵਾਈ ਦੇ ਵਿੱਚ ਇਹ ਬਹੁਤ ਵੱਡਾ ਬਹੀਰ ਕੋਪਰ ਹੀੜੇ ਤੋਂ ਲੈ ਕੇ ਅਬਦਾਲੀ ਨੇ ਜਦੋਂ ਹਮਲਾ ਕੀਤਾ ਤਾਂ ਸਿੰਘਾਂ ਨੂੰ ਛੂਹ ਮਿਲੀ। ਉਹਨਾਂ ਨੇ ਆਪਣੀ ਬਹੀਰ ਨੂੰ ਬੱਚੇ ਬੁੱਢੇ ਤੇ ਜੋ ਵੀ ਸੀਗੇ ਆਪਣੇ ਉਹਨਾਂ ਨੂੰ ਨਾਲ ਬਹੀਰ ਦੇ ਲੈ ਆ ਰਹੇ ਸੀ। ਦੋ ਯੁੱਧ ਕਰ ਰਹੇ ਸੀ ਸਿੰਘ, ਕਿਉਂਕਿ ਇੱਕ ਤਾਂ ਬਹੀਰ ਨੂੰ ਬਚਾਉਣਾ ਹੁੰਦਾ, ਇੱਕ ਦੁਸ਼ਮਣ ਦਾ ਟੱਕਰਾ ਵੀ ਕਰਨਾ। ਬਹੀਰ ਨੂੰ ਵਿਚਾਲੇ ਲੈ ਕੇ ਉਦੋਂ ਅਬਦਾਲੀ ਦੀਆਂ ਫੌਜਾਂ ਤੇ ਹਮਲਾ ਵੀ ਕਰਨਾ। ਜੱਸਾ ਸਿੰਘ ਆਹਲੂਵਾਲੀਆ, ਜਥੇਦਾਰ ਚੜ੍ਹਤ ਸਿੰਘ ਬੜੀ ਬਹਾਦਰੀ ਦੇ ਨਾਲ ਲੜੇ ਸਨ। ਇੱਥੇ ਆ ਕੇ ਅਹਿਮਦ ਸ਼ਾਹ ਅਬਦਾਲੀ ਨੂੰ ਮਜਬੂਰ ਹੋ ਕੇ ਮੈਦਾਨ ਛੱਡ ਕੇ ਭੱਜਣਾ ਪਿਆ।
Gahil Barnala ਜ਼ਿਲ੍ਹੇ ਦਾ ਇੱਕ ਪਿੰਡ ਹੈ। ਬਰਨਾਲਾ ਜ਼ਿਲ੍ਹੇ ਦੇ ਹਾਸ਼ੀਏ 'ਤੇ ਵਗਦੀ ਨਹਿਰ ਬਠਿੰਡਾ ਬ੍ਰਾਂਚ ਕਿਨਾਰੇ ਇਹ ਪਿੰਡ ਵਸਿਆ ਹੋਇਆ ਹੈ, ਜੋ ਕਿ ਸਦੀਆਂ ਪੁਰਾਣਾ ਹੈ। ਸਤਾਰਾਂ ਸੌ ਬਾਹਠ 'ਚ ਵਾਪਰੇ ਵੱਡੇ ਘੱਲੂਘਾਰੇ ਦੀ ਅੰਤਮ ਖੂਨੀ ਝੜਪ ਗਹਿਲ ਦੀ ਝਿੜੀ ਵਾਲੀ ਢਾਬ 'ਤੇ ਹੋਣ ਕਰਕੇ ਪਿੰਡ ਵੀ ਸਿੱਖ ਤਵਾਰੀਖ ਦਾ ਹਿੱਸਾ ਬਣ ਕੇ ਇਤਿਹਾਸਕ ਦਰਜਾ ਹਾਸਲ ਕਰ ਚੁੱਕਾ ਹੈ। ਹਰੇਕ ਆਉਣ ਵਾਲੇ ਨੂੰ ਨਹਿਰ ਦਾ ਪੁਲ ਪਾਰ ਕਰਦਿਆਂ ਹੀ ਸਿੱਖ ਸ਼ਹੀਦਾਂ ਦੀ ਯਾਦ ਵਿੱਚ ਮੌਜੂਦ ਗੇਟ ਇਸ ਪਿੰਡ ਤੋਂ ਜਾਣੂ ਕਰਵਾ ਦਿੰਦਾ ਹੈ। ਫਰਵਰੀ ਸਤਾਰਾਂ ਸੌ ਬਾਹਠ ਨੂੰ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੇ ਸਿੱਖ ਗੁਰੀਲਾ ਸ਼ਕਤੀ ਦਾ ਨਾਸ਼ ਕਰਨ ਲਈ ਮਲੇਰਕੋਟਲੇ ਨੇੜਲੇ ਕੋਪਰਹੀੜਾ ਵਿਖੇ ਸਿੱਖ ਜਰਨੈਲ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਇਕੱਤਰਤ ਸਿੱਖਾਂ ਉੱਤੇ ਹੱਲਾ ਬੋਲ ਦਿੱਤਾ। ਅਚਾਨਕ ਹਮਲਾ ਹੋਣ ਕਰਕੇ ਸਿੱਖਾਂ ਦਾ ਭਾਰੀ ਜਾਨੀ ਨੁਕਸਾਨ ਹੋਇਆ, ਜਿਸ ਦਾ ਮੋੜਵਾਂ ਜਵਾਬ ਦਿੰਦਿਆਂ ਅਤੇ ਆਪਣੀ ਬਚਦੀ ਵਹੀਰ ਨੂੰ ਅੱਗੇ ਤੋਰਦਿਆਂ ਸਿੱਖ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਗਹਿਲ ਦੀ ਸੰਘਣੀ ਝਿੜੀ ਵਾਲੀ ਢਾਬ 'ਤੇ ਪਹੁੰਚੇ। ਕੁਝ ਦਸਤਾਵੇਜ਼ ਦੱਸਦੇ ਹਨ ਕਿ ਹਾਕਮਾਂ ਦੇ ਜ਼ੁਲਮ ਦੇ ਡਰੋਂ ਉਦੋਂ ਪਿੰਡ ਵਾਸੀਆਂ ਨੇ ਸਿੱਖ ਯੋਧਿਆਂ ਨੂੰ ਸਹਾਰਾ ਜਾਂ ਸਹਿਯੋਗ ਦੇਣ ਦੀ ਬਜਾਏ ਆਪਦੇ ਬੂਹੇ ਭੇੜ ਲਏ। ਅਬਦਾਲੀ ਦੀ ਫੌਜ ਦੇ ਭਿਆਨਕ ਹਮਲੇ ਦਾ ਟਾਕਰਾ ਕਰਦੀ ਹੋਈ ਬਚਦੀ ਬਚਾਉਂਦੀ ਕੁਝ ਸਿੱਖ ਵਹੀਰ ਗਹਿਲਾਂ ਦੀ ਢਾਬ 'ਤੇ ਪਹੁੰਚੀ। ਅਬਦਾਲੀ ਹਮਲਾਵਰਾਂ ਨੇ ਮੁੜ ਸਿੱਖਾਂ 'ਤੇ ਹਮਲਾ ਬੋਲ ਕੇ ਕਤਲੇਆਮ ਸ਼ੁਰੂ ਕਰ ਦਿੱਤਾ ਤੇ ਕਤਲੇਆਮ ਇੰਨਾ ਭਿਆਨਕ ਦੱਸਿਆ ਗਿਆ ਕਿ ਢਾਬ ਦਾ ਪਾਣੀ ਇਨਸਾਨੀ ਖੂਨ ਅਤੇ ਮਿੱਝ ਦੇ ਰਲਾਅ ਨਾਲ ਸੂਹਾ ਗਾੜ੍ਹਾ ਲਾਲ ਹੋ ਗਿਆ। ਸਿੱਖ ਗੁਰੀਲਾ ਸ਼ਕਤੀ ਨੂੰ ਫਨਾਹ ਹੋਈ ਸਮਝ ਕੇ ਅੱਕੀ ਥੱਕੀ ਅਬਦਾਲੀ ਫੌਜ ਵਾਪਸ ਚਲੀ ਗਈ। ਪਿੰਡ ਗਹਿਲ ਵੱਡੇ ਘੱਲੂਘਾਰੇ ਦਾ ਅੰਤਮ ਖੂਨੀ ਸੰਘਰਸ਼ ਸਥਾਨ ਹੋ ਨਿਬੜਿਆ।
ਬਹੁਤ ਵਧੀਆ ਸਕੂਨ ਮਿਲਦਾ ਜਦੋਂ ਅਸੀਂ ਪਿੰਡ 'ਚ ਮਿਲਦੇ ਹਾਂ, ਇੱਕ ਦੂਜੇ ਨੂੰ ਸਾਂਝਾਂ ਪਾਉਂਦੇ ਹਾਂ, ਗੱਲਬਾਤ ਕਰਦੇ ਹਾਂ, ਸਾਨੂੰ ਬੜਾ ਸਕੂਨ ਮਿਲਦਾ, ਬੜਾ ਕੁਛ ਸਿੱਖਣ ਨੂੰ ਮਿਲਿਆ। ਪੁਰਾਣੇ ਬਜ਼ੁਰਗਾਂ ਤੋਂ ਵੀ ਅਸੀਂ ਸੁਣਦੇ ਹਾਂ ਵੀ ਇੱਥੇ ਆਹ ਕੁਛ ਹੋਇਆ ਸੀ। ਸਾਡੇ ਦੀਵਾਨ ਲੱਗਦੇ ਹੁੰਦੇ ਸੀ ਪਹਿਲਾਂ, ਬਾਬਾ ਵੀਰਮਦਾਸ ਹੁੰਦਾ ਸੀ ਸਾਡੇ ਨਾਮਧਾਰੀ, ਸਾਡੇ ਦਾਦੇ ਸਤਿਗੁਰੂ ਪ੍ਰਤਾਪ ਸਿੰਘ ਆਉਂਦੇ ਹੁੰਦੇ ਸੀਗੇ, ਉਹ ਦੀਵਾਨ ਲਾਉਂਦੇ ਹੁੰਦੇ ਸੀ, ਸਾਡੇ ਦਾਦਾ ਜੀ ਲਵਾਉਂਦੇ ਹੁੰਦੇ ਸੀਗੇ, ਸਾਰਾ ਪਿੰਡ ਸੁਣਨ ਜਾਂਦਾ ਹੁੰਦਾ ਸੀਗਾ। ਅਤੇ ਅੱਜ ਵੀ ਬੜੀ ਵਧੀਆ ਸ਼ਾਂਤੀ ਆ। ਇਸ ਕਰਕੇ ਅਸੀਂ ਤਾਂ ਬੜੇ ਖੁਸ਼ ਕਿਸਮਤ ਹਾਂ, ਸਮਝਦੇ ਹਾਂ ਵੀ ਜਿਹੜਾ ਇਸ ਧਰਤੀ 'ਤੇ ਸਾਨੂੰ ਜਨਮ ਮਿਲਿਆ, ਇਸ ਨਗਰ ਦੇ ਵਿੱਚ ਅਸੀਂ ਜੰਮੇ ਪਲੇ, ਇਸ ਨਗਰ ਦਾ ਸਾਡਾ ਇੰਨਾ ਸਹਿਯੋਗ ਸਾਨੂੰ ਮਿਲਦਾ, ਸਾਡੇ ਧਾਰਮਿਕ ਕੰਮਾਂ 'ਚ ਹਰ ਬੰਦਾ ਸਾਡੇ ਨਾਲ ਖੜ੍ਹਦਾ। ਅਸੀਂ ਬੜੀ ਤਰੱਕੀਆਂ ਵੱਲ ਹੀ ਜਾ ਰਹੇ ਹਾਂ, ਪਰਮਾਤਮਾ ਦੀ ਸਾਡੇ 'ਤੇ ਬੜੀ ਕਿਰਪਾ।
ਇਹ ਗੁਰਦੁਆਰਾ ਸਾਹਿਬ ਭਗਤੂਵਾਨ ਸਾਹਿਬ ਪਿੰਡ ਗਹਿਲ, ਜੋ ਬਾਬਾ ਭਾਈ ਭਗਤੂ ਜੀ ਦਾ ਸਥਾਨ ਹੈ, ਇੱਥੇ ਸੰਗਤਾਂ ਦੀ ਬਹੁਤ ਸ਼ਰਧਾ ਹੈ। ਗੁਰੂ ਸਾਹਿਬ ਨੇ ਬਾਬਾ ਭਾਈ ਭਗਤੂ ਜੀ ਨੂੰ ਮਾਲਵੇ ਦਾ ਇੱਕ ਪ੍ਰਚਾਰਕ ਤੌਰ 'ਤੇ ਇਸ ਮਾਲਵੇ ਭੇਜਿਆ ਸੀ, ਜਿਨ੍ਹਾਂ ਨੇ ਬਹੁਤ ਹੀ ਭਗਤੀ ਕੀਤੀ। ਇਸ ਸਥਾਨ 'ਚ ਲੋਕਾਂ ਦੀ ਬਹੁਤ ਨਿਸ਼ਚਾ ਹੈ। ਇਸ ਪਿੰਡ ਦੇ ਵੱਡੇ ਘੱਲੂਘਾਰੇ ਨਾਲ ਸੰਬੰਧ ਹਨ, ਜਿਸ ਵੱਡੇ ਘੱਲੂਘਾਰੇ ਦੀ ਯਾਦਗਾਰ ਵਿੱਚ ਪਿਛਲੇ ਪਾਸੇ ਇੱਕ ਬਹੁਤ ਹੀ ਸੁੰਦਰ ਯਾਦਗਾਰ ਬਣਾਈ ਜਾ ਰਹੀ ਹੈ, ਜੋ ਜਗ੍ਹਾ ਸ਼੍ਰੋਮਣੀ ਕਮੇਟੀ ਵੱਲੋਂ ਪਿੰਡ ਨੂੰ ਦਿੱਤੀ ਗਈ ਹੈ ਅਤੇ ਪਿੰਡ ਦੇ ਪਿੰਡ ਵਾਲੇ ਸੰਗਤਾਂ ਹੀ ਆਪਣੇ ਇਕੱਠ ਕਰਕੇ ਆਪਣੇ ਸਹਿਯੋਗ ਨਾਲ ਉਹ ਬਹੁਤ ਸੁੰਦਰ ਯਾਦਗਾਰ ਬਣ ਰਹੀ ਹੈ। ਲਗਭਗ ਸੱਤਰ ਅੱਸੀ ਫੁੱਟ ਯਾਦ ਬਣ ਕੇ ਤਿਆਰ ਹੋ ਗਈ ਹੈ।
ਸਾਨੂੰ ਸਰਕਾਰ ਤੋਂ ਸਹਿਯੋਗ ਦੀ ਲੋੜ ਆ। ਕਾਫੀ ਕੰਮ ਅਸੀਂ ਕੀਤੇ ਆ ਪਿੰਡ 'ਚ, ਗਲੀਆਂ ਦਾ, ਪਾਣੀ ਦੇ ਵਿਕਾਸ ਦਾ, ਜੋ ਵੀ ਮਸਲੇ ਨੇ ਅਸੀਂ ਮਿਲ ਬੈਠ ਕੇ ਨਜਿੱਠਦੇ ਹਾਂ। ਸਾਡਾ ਕੋਈ ਵੈਰ ਵਿਰੋਧ ਨਿੱਜੀ ਕਿਸੇ ਦਾ ਹੈ ਨਹੀਂ ਗਾ ਜੀ, ਬਹੁਤ ਹੀ ਚੰਗਾ ਗਾ। ਬਾਕੀ ਸਾਡੇ ਪਟਵਾਰਖਾਨਾ ਸਾਡਾ, ਸਾਡੇ ਡਾਕਘਰ ਸਾਡੇ ਪਿੰਡ 'ਚ ਹੈਗਾ। ਬੈਂਕ ਸਾਡੇ ਕੋਆਪਰੇਟਿਵ ਸੁਸਾਇਟੀ ਬੈਂਕ ਆ, ਬੜੀ ਬੁਲੰਦੀਆਂ ਨੂੰ ਛੂੰਹਦੀ ਆ, ਬਹੁਤ ਵਧੀਆ ਜੀ। ਉਹਦੇ 'ਚ ਅਸੀਂ ਹੁਣ ਨਵੀਂ ਚੋਣ ਵੀ ਕੀਤੀ ਹੈ ਜੀ ਉਹਦੇ ਵਿੱਚ। ਬਾਕੀ ਸਾਡੇ ਡਾਕਘਰ ਸਾਡੇ ਹੈਗਾ ਜੀ, ਅਤੇ ਸਾਡੇ ਇੱਕ ਮਾਲਵਾ ਗ੍ਰਾਮੀਣ ਬੈਂਕ ਵੀ ਹੈਗੇ ਜੀ। ਸਾਡੇ ਲੈਣ ਦੇਣ ਸਾਰਾ ਬਹੁਤ ਵਧੀਆ ਚੱਲਦਾ ਜੀ।
ਇਸ ਬਰੋਟੇ ਬਾਰੇ ਤਾਂ ਇਉਂ ਆ ਜੀ, ਸਾਡੇ ਦਾ ਸੁਰਤ ਤੋਂ ਪਹਿਲਾਂ ਦਾ ਹੀ ਆ ਇਹ। ਇਹਨੂੰ ਬਹੁਤ ਟਾਈਮ ਹੋ ਗਿਆ। ਇੱਥੇ ਬਾਬਾ ਭਾਈ ਭਗਤੂ ਸਿੰਘ ਜੀ, ਆਦਮ ਸਿੰਘ ਦੇ ਪੁੱਤਰ, ਤਪੱਸਿਆ ਕਰਦੇ ਹੁੰਦੇ ਸੀਗੇ। ਜਾਣੀ ਅਸੀਂ ਵੇਖੇ ਤਾਂ ਨਹੀਂ ਹੈ, ਅਸੀਂ ਤਾਂ ਵੇਖਦੇ ਹੀ ਆ। ਇਹ ਬਰੋਟੇ ਦੀ ਤਾਂ ਬਹੁਤ ਜ਼ਿਆਦਾ ਛਾਇਆ ਜੀ, ਤੇ ਆਇਆ ਜੇ ਚੌਂਕੜੀ ਨਾ ਬੰਨ੍ਹਦੇ ਤਾਂ ਇੱਥੇ ਖਾਨੀ ਕੀ ਕੁਛ ਹੋਣਾ ਸੀਗਾ। ਚੌਂਕੜੀ ਦੇ ਕਰਕੇ ਇਹ ਨਗਰ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ ਇਹਦੀ ਇਹ ਸਮਾਈ ਹੋਣ ਕਰਕੇ ਇਹ ਬਰੋਟਾ ਖੜ੍ਹਾ ਗਾ। ਇਹ ਇਤਿਹਾਸ ਵਜੋਂ ਤਾਂ ਇਉਂ ਰੱਖਿਆ ਗਿਆ ਜੀ ਬਈ ਆਉਣ ਵਾਲੀ ਪੀੜ੍ਹੀ ਦੇਖ ਕੇ ਕਹੇ ਵੀ ਆਹ ਬਰੋਟਾ ਕਦੋਂ ਕੁ ਦਾ ਹੈ, ਤੇ ਇਹਦਾ ਇਉਂ ਨਹੀਂ ਪਤਾ ਵੀ ਕਿੰਨਾ ਕੁ ਚਿਰ ਖੜ੍ਹਾ ਰਹੇ। ਇਹ ਸੰਭਾਲ ਕਰਕੇ ਬਰੋਟਾ ਖੜ੍ਹਾ ਗਾ।
ਸਭ ਤੋਂ ਪਹਿਲਾਂ ਤਾਂ ਸਾਡੇ ਪਿੰਡ ਦਾ ਕਲੱਬ ਬਣਿਆ ਹੋਇਆ ਜੀ, ਘੱਲੂਘਾਰਾ ਸਪੋਰਟਸ ਕਲੱਬ, ਜਿਹਦੇ ਨਾਂ 'ਤੇ ਅਸੀਂ ਹਰ ਇੱਕ ਸਾਲ ਬ- ਬਹੁਤ ਵੱਡਾ ਟੂਰਨਾਮੈਂਟ ਕਰਵਾਉਂਦੇ ਹਾਂ। ਜਾਂਦੀ ਮੰਨ ਕੇ ਚੱਲੋ ਵੀ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਵੱਡਾ ਟੂਰਨਾਮੈਂਟ, ਵੱਡੇ ਬਜਟ ਦਾ ਟੂਰਨਾਮੈਂਟ ਸਾਡਾ ਹੀ ਹੁੰਦਾ ਜੀ। ਸਾਡੇ ਪਿੰਡ ਦੇ ਬਹੁਤ ਇੰਟਰਨੈਸ਼ਨਲ ਕਬੱਡੀ ਖਿਡਾਰੀ ਵੀ ਹੋਏ ਆ। ਮੈਂ ਖੁਦ ਵੀ ਦਸ ਸਾਲ ਹੋ ਗਏ ਜਾਂਦੀ ਖੇਡਦੇ ਨੂੰ। ਸਭ ਤੋਂ ਪਹਿਲਾਂ ਸਾਡੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਛਿੰਦਾ ਹੋਇਆ ਜੀ, ਜੋ ਹੁਣ ਅਮਰੀਕਾ ਦੇ ਵਿੱਚ ਰਹਿੰਦਾ ਗਾ।
Rinku ਹੋਇਆ, ਵੀਰਾ ਜੀ। ਅਤੇ ਹੁਣ ਜਿਵੇਂ ਹੁਣ ਹੁਣ ਟੋਪ 'ਤੇ ਚੱਲ ਰਿਹਾ ਜੀ ਸਾਡਾ ਇਕਬਾਲ ਆ ਮੁੰਡਾ, ਹੁਣ ਉਹ ਇੰਗਲੈਂਡ ਦੇ ਵਿੱਚ ਖੇਡਣ ਗਿਆ ਵਾ ਜੀ। ਅਤੇ ਵੈਸੇ ਸਾਡੀ ਫੁੱਟਬਾਲ ਦੀਆਂ ਟੀਮਾਂ ਵੀ ਬਹੁਤ ਵਧੀਆ ਨੇ। ਪਹਿਲਾਂ ਵੱਡੇ ਲੈਵਲ 'ਤੇ ਸਾਡੇ ਬਾਈ ਰੈਂਟਾ ਖੇਡਦਾ ਹੁੰਦਾ ਸੀਗਾ ਜੀ, ਉਸ ਤੋਂ ਪਿੱਛੇ ਉਹਦੇ ਉਹਦਾ ਬੱਚਾ ਮੁੰਡਾ ਬਹੁਤ ਵਧੀਆ ਖੇਡ ਰਿਹਾ ਅਤੇ ਹੋਰ ਵੀ ਮੁੰਡੇ, ਟੀਮਾਂ ਬਹੁਤ ਵਧੀਆ ਹੈਗੀ ਫੁੱਟਬਾਲ ਦੀ ਵੀ। ਸਾਡੀ ਦੋ ਤਿੰਨ ਟੀਮਾਂ ਬਣ ਜਾਂਦੀਆਂ ਹੁੰਦੀਆਂ ਸੀ, ਹੁਣ ਮੰਨ ਕੇ ਚਲੋ ਇੱਕ ਟੀਮ ਹੀ ਆ, ਵਧੀਆ ਖੇਡਦੀ ਆ। ਕੁਛ ਤਾਂ ਰੁਝਾਨ ਬਾਹਰ ਜਾਣ ਕਰਕੇ ਸਾਡੇ ਖਿਡਾਰੀ ਕੁਛ ਬਾਹਰ ਚਲੇ ਗਏ, ਇੱਥੇ ਹੁਣ ਹੁਣ ਨਵੀਂ ਜਨਰੇਸ਼ਨ ਖੇਡ ਰਹੀ ਆ ਫੁੱਟਬਾਲ ਦੀ। ਅਤੇ ਇਸੇ ਤਰ੍ਹਾਂ ਹੀ ਕਬੱਡੀ ਦੇ ਜੀ ਸਾਡੇ ਟੋਟਲ ਮੰਨ ਕੇ ਚਲੋ ਵੀ ਅਸੀਂ ਚਾਰ ਕੁ ਜਣੇ ਹੀ ਰਹਿ ਗਏ ਇੱਥੇ ਮੁੰਡੇ ਖੇਡਣ ਵਾਲੇ, ਬਾਕੀ ਸਾਰੇ ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਇੰਗਲੈਂਡ, ਸਾਰੇ ਖੇਡਣ ਵੀ ਬਾਹਰ ਚਲੇ ਗਏ। ਜਿਵੇਂ ਲਾਈਏ ਹਿਸਾਬ 'ਤੇ ਆਪਾਂ ਕੈਨੇਡਾ ਦੇ ਵਿੱਚ ਸਾਡਾ ਘੱਟ ਤੋਂ ਘੱਟ ਬਾਹਲਾ ਨਹੀਂ ਵੀ ਚਾਰ ਸੌ ਜਣਾ ਵੀ ਕੈਨੇਡਾ ਦੇ ਵਿੱਚ ਪੱਕੇ ਤੌਰ 'ਤੇ ਰਹਿ ਰਿਹਾ। ਇੰਗਲੈਂਡ ਦੇ ਵਿੱਚ ਵੀ ਆ ਕਾਫੀ, ਅਮਰੀਕਾ ਦੇ ਵਿੱਚ ਵੀ ਆ। ਸਾਡੇ ਪਿੰਡ ਨੂੰ ਸਭ ਤੋਂ ਵੱਧ ਸਹਿਯੋਗ ਐਨ ਆਰ ਆਈ ਵੀਰਾਂ ਦਾ ਹੀ ਆ ਜੀ। ਅਸੀਂ ਵੀ ਕਿਸੇ ਵੀ ਪੱਖ ਤੋਂ ਕਿਤੇ ਵੀ ਕੋਈ ਕੰਮ ਕਰਨਾ ਹੋਵੇ, ਹੁਣ ਜਿਵੇਂ ਸਾਡੀ ਬਾਬੇ ਭਾਈ ਭਗਤ ਦੀ ਜਗ੍ਹਾ 'ਤੇ ਢਾਬ ਦਾ ਕੰਮ ਚੱਲ ਰਿਹਾ, ਬਸ ਇੱਕ ਸੁਨੇਹਾ ਦੇਣ ਦੀ ਲੋੜ ਆ ਜਾਂਦੀ, ਐਨ ਆਰ ਆਈ ਵੀਰ ਵੱਧ ਤੋਂ ਵੱਧ ਸਾਡੀ ਪੂਰੀ ਸਹਾਇਤਾ ਕਰਦੇ ਆ। ਹੁਣ ਇਹ ਜਿਹੜੀ ਢਾਬ ਬਣਾ ਰਹੇ ਆ ਜੀ, ਇਹ ਕੋਈ ਐਂ ਨਹੀਂ ਹੈਗਾ ਵੀ ਵੈਸੇ ਵੀ ਵਿੱਚ ਬੰਦੇ ਕਹਿੰਦੇ ਯਾਰ ਪੈਸਾ ਬਹੁਤ ਲੱਗੂਗਾ, ਗੱਲ ਇਕੱਲੀ ਪੈਸੇ ਦੀ ਨਹੀਂ ਹੈਗੀ। ਜਿਹੜੀ ਆਉਣ ਵਾਲੀ ਜਨਰੇਸ਼ਨ ਆ ਨਵੀਂ, ਉਹਨਾਂ ਨੇ ਨਾ ਤਾਂ ਸਾਨੂੰ ਪੁੱਛਣਾ ਹੀ ਆ ਵੀ ਸਾਡਾ ਇਤਿਹਾਸ ਕੀ ਸੀਗਾ। ਜੇ ਇਹ ਜਗ੍ਹਾ ਬਣੀ ਹੋਊ ਤਾਂ ਉਹ ਕਿਤੇ ਨਾ ਕਿਤੇ ਆ ਕੇ ਇੱਥੇ ਮੱਥਾ ਟੇਕਣ ਆਉਣਗੇ ਬਾਬੇ ਭਾਈ ਭਗਤੂ ਦੀ ਜਗ੍ਹਾ 'ਤੇ, ਜਗ੍ਹਾ ਦੇਖਣਗੇ, ਪੁੱਛਣਗੇ ਵੀ ਇਹ ਸਾਡਾ ਕੀ ਇਤਿਹਾਸ ਆ, ਵੀ ਇਹ ਬਣਾਈ ਕਾਹਤੋਂ ਆ। ਇਸ ਕਰਕੇ ਐਨ ਆਰ ਆਈ ਵੀਰਾਂ ਦਾ ਤਾਂ ਅਸੀਂ ਜਿਹੜੇ ਪੱਖ ਤੋਂ ਵੀ ਦੇਖੀਏ, ਹੁਣ ਮੈਂ ਪੰਚਾਇਤ ਦੇ ਵਿੱਚ ਹਾਂ ਜੀ, ਪੰਚਾਇਤ ਮੈਂਬਰ ਆ ਮੌਜੂਦਾ, ਅਸੀਂ ਕਿਸੇ ਵੀ ਕੰਮ ਨੂੰ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਮੰਗੀਏ, ਸਾਨੂੰ ਐਨ ਆਰ ਆਈ ਵੀਰ ਬਸ ਇੱਕ ਮੂੰਹ ਚੋਂ ਕੱਢਣ ਨਹੀਂ ਦਿੰਦੇ ਜੀ। ਜਿਹੜੀ ਵੀ ਗੱਲ ਕਹੀਏ, ਕਿਸੇ ਗਰੀਬ ਦੀ ਸਹਾਇਤਾ ਕਰਨੀ ਹੋਵੇ, ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰਨਾ ਹੋਵੇ, ਕੋਈ ਪਿੰਡ ਦੇ ਵਿੱਚ ਸਾਂਝੇ ਤੌਰ 'ਤੇ ਕੰਮ ਕਰਨਾ ਹੋਵੇ, ਜਾਂਦੀ ਐਨ ਆਰ ਆਈ ਵੀਰਾਂ ਦਾ ਸਭ ਤੋਂ ਵੱਧ ਸਹਿਯੋਗ ਆ।
ਬਰਨਾਲੇ ਜ਼ਿਲ੍ਹੇ ਦਾ ਮੈਨੂੰ ਲੱਗਦਾ ਨੇੜੇ ਤੇੜੇ ਕੋਈ ਵੀ ਪਿੰਡ ਨਹੀਂ ਇਹੋ ਜਿਹਾ ਜਿੱਥੇ ਕੀਰਤਨ ਹੁੰਦਾ ਹੋਵੇ ਸੁਬਾਹ ਸ਼ਾਮ। ਤਕਰੀਬਨ ਗੁਰਦੁਆਰਾ ਭਗਤੂਆਣਾ ਸਾਹਿਬ ਹੀ ਹੈ ਜਿੱਥੇ ਸਵੇਰੇ ਆਸਾ ਦੀ ਵਾਰ ਦਾ ਕੀਰਤਨ ਅਤੇ ਸ਼ਾਮ ਨੂੰ ਸੋਦਰ ਦੀ ਚੌਂਕੀ ਦਾ ਜਿਹੜਾ ਕੀਰਤਨ ਹੁੰਦਾ ਹੈ। ਤਕਰੀਬਨ ਨੇੜੇ ਤੇੜੇ ਮੈਨੂੰ ਲੱਗਦਾ ਵੀ ਕਿਤੇ ਵੀ ਕੀਰਤਨ ਨਹੀਂ ਹੁੰਦਾ ਅਤੇ ਇਹ ਸੁਭਾਗਾ ਪਿੰਡ ਹੈ ਜਿੱਥੇ ਅੰਮ੍ਰਿਤ ਵੇਲੇ ਅਤੇ ਸ਼ਾਮ ਨੂੰ ਦੋਵੇਂ ਟਾਈਮ ਕੀਰਤਨ ਹੁੰਦਾ ਅਤੇ ਸਵੇਰੇ ਵੀ ਤਕਰੀਬਨ ਤਿੰਨ ਵਜੇ ਤੋਂ ਸੰਗਤਾਂ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਆ ਕੇ ਭਰਦੀਆਂ ਅਤੇ ਸ਼ਾਮ ਨੂੰ ਵੀ ਸੰਗਤ ਬੜੀ ਤਾਦਾਦ ਦੇ ਵਿੱਚ ਜਿਹੜੇ ਪਿੰਡ ਦੇ ਵਾਸੀ ਨੇ ਆਉਂਦੇ ਨੇ ਅਤੇ ਤਕਰੀਬਨ ਇੱਥੇ ਪੂਰਨਮਾਸ਼ੀ ਦਾ ਦਿਹਾੜਾ ਅਤੇ ਸੰਗਰਾਂਦ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਅਤੇ ਫਰਵਰੀ ਦੇ ਵਿੱਚ ਜਿਹੜੇ ਵੱਡੇ ਘੱਲੂਘਾਰੇ ਦੇ ਸਮੂਹ ਸ਼ਹੀਦ ਨੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਹੁਤ ਭਾਰੀ ਸਮਾਗਮ ਹੁੰਦਾ ਹੈ ਅਤੇ ਤਕਰੀਬਨ ਜਦੋਂ ਦੀਵਾਲੀ ਆਉਂਦੀ ਹੈ ਬੰਦੀ ਛੋੜ ਦਿਵਸ ਆਉਂਦਾ ਹੈ, ਉਸ ਸਮੇਂ ਇੱਥੇ ਬਹੁਤ ਜ਼ਿਆਦਾ ਲੜੀਆਂ ਦੀ ਜਿਹੜੀ ਸੇਵਾ ਕੀਤੀ ਜਾਂਦੀ ਹੈ। ਪਹਿਲੇ ਨੰਬਰ 'ਤੇ ਹਰਿਮੰਦਰ ਸਾਹਿਬ ਜਿਹੜੀ ਲੜੀਆਂ ਦੀ ਸੇਵਾ ਹੁੰਦੀ ਆ, ਅਤੇ ਮੈਨੂੰ ਲੱਗਦਾ ਵੀ ਦੂਜੇ ਨੰਬਰ 'ਤੇ ਜੇਕਰ ਬਰਨਾਲੇ ਜ਼ਿਲ੍ਹੇ ਦੇ ਵਿੱਚ ਆਪਾਂ ਦੇਖਿਆ ਜਾਵੇ, ਸਭ ਤੋਂ ਲੜੀਆਂ ਜੇ ਪਾਈਆਂ ਜਾਂਦੀਆਂ ਨੇ ਵੱਧ, ਤਾਂ ਗੁਰਦੁਆਰਾ ਭਗਤੂਆਣਾ ਸਾਹਿਬ ਦੇ ਵਿੱਚ ਪਾਈਆਂ ਜਾਂਦੀਆਂ ਨੇ, ਕਿਉਂਕਿ ਹੁਣ ਤਕਰੀਬਨ ਇੱਕ ਮਹੀਨਾ ਪਹਿਲਾਂ ਜਿਹੜੇ ਬੱਚੇ ਨੇ ਪਿੰਡ ਦੇ ਨੌਜਵਾਨ ਨੇ, ਉਹ ਲੜੀਆਂ ਪਾਉਣੀਆਂ ਸ਼ੁਰੂ ਕਰ ਦਿੰਦੇ ਨੇ। ਹੁਣ ਉਹ ਲੜੀਆਂ ਦਾ ਕੰਮ ਚੱਲ ਰਿਹਾ ਹੈ ਅਤੇ ਦੀਵਾਲੀ 'ਤੇ ਤੁਸੀਂ ਦੇਖੋਗੇ ਵੀ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਗੁਰਦੁਆਰਾ ਭਗਤੂਆਣਾ ਸਾਹਿਬ ਵਿਖੇ ਨਮ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ। ਸੋ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਸਦਕਾ ਬਾਬਾ ਭਾਈ ਭਗਤੂ ਜੀ ਹੋਏ ਨੇ, ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਭਗਤੂਆਣਾ ਸਾਹਿਬ ਬਣਿਆ ਹੋਇਆ ਹੈ।
ਉੱਨੀ ਸੌ ਇਕਾਹਠ 'ਚ ਇੱਥੇ ਪਿਓ ਪੁੱਤ ਸੀ ਸੱਦੋਵਾਲ ਦੇ, ਪਿੰਡ ਸੱਦੋਵਾਲ ਆਪਣੇ ਨਜ਼ਦੀਕ ਆ, ਅਤੇ ਉੱਥੋਂ ਦਾ ਗੁਰਦੇਵ ਸਿੰਘ ਅਤੇ ਭਾਗ ਸਿੰਘ ਸੀ ਮਿਸਤਰੀ ਸਿੰਘ, ਉਹਨਾਂ ਨੇ ਬਣਾਇਆ ਸੀ। ਤਕਰੀਬਨ ਇਹਨੂੰ ਪੰਜ ਛੇ ਮਹੀਨੇ ਲੱਗ ਗਏ ਸੀ ਬਣਾਉਂਦਿਆਂ ਨੂੰ। ਜਦੋਂ ਪੂਰਾ ਕੰਪਲੀਟ ਹੋ ਗਿਆ ਜੀ, ਫਿਰ ਗੁਰੂ ਘਰ ਆਪਣੇ ਨਾਲ ਹੀ ਆ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ, ਉੱਥੇ ਮੱਥਾ ਟਿਕਾ ਕੇ ਲਿਆਏ ਸੀ। ਯਾਨੀ ਜਿਹੜੀ ਬਹੁਤ ਸੋਹਣੀ ਚੀਜ਼ ਬਣੀ ਆ ਜੀ। ਹੁਣ ਬਹੁਤ ਬੰਦੇ ਆਉਂਦੇ ਆ ਲੈਣ ਵੀ, ਹੈ ਨਾ, ਵੀ ਸਾਡੇ ਗ੍ਰੈਂਡਫਾਦਰ ਫਾਦਰ ਹੁਣੀ ਕਹਿ ਗਏ ਸੀ ਵੀ ਉਹ ਵੀ ਗੱਡਾ ਭਾਈ ਤੁਸੀਂ ਸਾਂਭ ਕੇ ਰੱਖਣਾ। ਉਹਨਾਂ ਨੇ ਜਾਨ ਤੋਂ ਵੀ ਪਿਆਰਾ ਰੱਖਿਆ ਸੀ ਇਹਨੂੰ, ਭਿੱਜਣ ਨਹੀਂ ਦਿੰਦੇ ਸੀ। ਜਦ ਵੀ ਮੀਂਹ ਆਉਂਦਾ ਸੀ ਉਹਦੀ ਕਹਿਣਾ ਪਹਿਲਾਂ ਗੱਡਾ ਅੰਦਰ ਕਰੋ ਬਈ, ਇਉਂ ਸੀਗਾ। ਜਾਣੀ ਬਹੁਤ ਸ਼ੌਂਕ ਸੀ ਉਹਨਾਂ ਨੂੰ, ਹੈ ਨਾ। ਅਤੇ ਚਰਖੀ, ਦੂਰਬੀਨ ਪਈ ਆ, ਡੋਲ ਪਿਆ ਕੁਹਾਰ ਵਾਲਾ, ਸਾਣਨਾ ਪੁਰਾਣਾ, ਤੱਕੜੀ ਵੱਟੇ, ਇਹੋ ਜਿਹੇ ਸੰਦ ਜੇ ਬੱਚਿਆਂ ਦੇ, ਸਾਡਿਆਂ ਦੇ ਮੁੰਡਿਆਂ ਦੇ ਸਮਾ ਕੇ ਰੱਖਿਆ। ਬਾਹਰੋਂ ਵੀ ਬੱਚੇ ਆਉਂਦੇ ਆ, ਹੋਰ ਵੀ ਪ- ਪੁਰਾਣੇ ਬਜ਼ੁਰਗ, ਜਾਣੀ ਵੀਹ ਤੀਹ ਤੀਹ ਸਾਲ ਵਾਲੇ ਬੱਚੇ, ਉਹ ਪੁੱਛਦੇ ਆ ਵੀ ਆਹ ਕੀ ਚੀਜ਼ ਆ।
ਸਾਡੇ ਪਿੰਡ ਦੇ ਵਿੱਚ ਹੀ ਸੱਤ ਪੱਤੀਆਂ ਨੇ। ਇਹ ਗਹਿਲ ਪੱਤੀ ਦੀ ਧਰਮਸ਼ਾਲਾ ਜਿਹੜੀ ਉੱਨੀ ਸੌ ਉਣੰਜਾ ਦੀ ਤਿਆਰ ਹੋਈ ਵੀ ਹੈ, ਸਾਡੇ ਬਜ਼ੁਰਗਾਂ ਵੇਲੇ ਦੀ ਹੈ, ਸਾਨੂੰ ਤਾਂ ਉਹਦੇ ਬਾਰੇ ਨਹੀਂ ਪਤਾ। ਤੇ ਉਹ ਵਿਰਸ- ਵਿਰਾਸਤ ਨੂੰ ਅਸੀਂ ਸਾਂਭੀ ਬੈਠੇ ਹਾਂ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਗਾਹਾਂ ਸਾਨੂੰ ਮਨ 'ਚ ਆ ਵੀ ਉਹ ਵੀ ਇਸੇ ਤਰ੍ਹਾਂ ਤੋਰੀ ਰੱਖਣ ਇਹਨੂੰ। ਆਹ ਤੁਹਾਡੇ ਸਾਹਮਣੇ ਹੀ ਹੈ ਜਿਹੜਾ ਸਾਡਾ ਕਾਰੋਬਾਰ ਚੱਲਦਾ, ਤੁਸੀਂ ਦੇਖਿਆ ਵੀ ਇਹਦੀ ਸਾਂਭ ਸੰਭਾਲ ਬਾਰੇ ਬੈਠਣ ਬੁੱਠਣ ਦਾ ਪ੍ਰਬੰਧ ਵਧੀਆ ਬਜ਼ੁਰਗਾਂ ਦਾ ਕਰਿਆ ਵਾ, ਤੇ ਸਾਰੇ ਸਾਡੀ ਪੱਤੀਦਾਨੀ ਪੂਰੀ ਦਾ ਸਹਿਯੋਗ ਵਧੀਆ ਗਾ। ਸਾਰੇ ਮਲਾਪੀ ਬੰਦੇ ਆਗੇ, ਕੋਈ ਐ ਨਫ਼ਰਤ ਵਾਲਾ ਨਹੀਂ ਹੈਗਾ।
ਸਾਡੇ ਗਊਸ਼ਾਲਾ ਦੀ ਸੇਵਾ ਬਹੁਤ ਲੋਕ ਕਰਦੇ ਆ। ਗਊਸ਼ਾਲਾ ਦਾ ਕਰਕੇ ਅਤੇ ਆ ਜਿਹੜੇ ਬਰੋਟੇ ਲਾਏ ਆ, ਇਹਨਾਂ 'ਤੇ ਥਾਂ ਥਾਂ ਸਾਡੇ ਥੜੇ ਬਣਾਏ ਆ, ਜਿਹਨੂੰ ਚੌਂਕੜੀ ਕਹਿ ਦਿੰਦੇ ਆ। ਗਊਸ਼ਾਲਾ ਦੀ ਸੇਵਾ ਦਸ ਗਿਆਰਾਂ ਕਿੱਲੇ ਪੱਠਿਆਂ ਦੇ ਗਊਆਂ ਦੀ ਖਾਤਰ ਬੀਜ ਕੇ ਵੱਢ ਕੇ ਗਊਸ਼ਾਲਾ 'ਚ ਪਾਉਂਦੇ ਆ। ਹੋਰ ਸਾਡੇ ਲੰਗਰ ਦਾ ਆਮ ਨਗਰ ਦਾ ਬਹੁਤ ਜ਼ਿਆਦੇ।
ਇਹ ਜਾਣੀ ਕਿ ਬਚਪਨ ਤੋਂ ਅਸੀਂ ਦੇਖਦੇ ਆ ਰਹੇ ਹਾਂ ਖੂਹ, ਜਾਣੀ ਕਿ ਸਾਡੇ ਪਹਿਲਾਂ ਤਾਂ ਪਾਣੀ ਹੁੰਦਾ ਸੀਗਾ, ਅਸੀਂ ਤਾਂ ਦੇਖਿਆ ਜਦੋਂ ਖਾਲੀ ਹੁੰਦਾ ਸੀ ਲੋਕ ਕੂੜਾ ਸਿੱਟਣ ਲੱਗ ਗਏ ਸੀਗੇ। ਉਸ ਤੋਂ ਬਾਅਦ ਜਦੋਂ ਪਿੰਡ ਦੇ ਸਹਿਯੋਗ ਨਾਲ ਇਹ 'ਤੇ ਆਹ ਬਣਾਈ ਗਈ ਸਟੇਜ ਜੀ। ਪ੍ਰੋਗਰਾਮ ਵੀ ਸਾਡੇ ਪਿੰਡ ਦੇ ਸਾਰੇ ਇੱਥੇ ਹੀ ਹੁੰਦੇ ਆ ਜੀ। ਜੋ ਵੀ ਪ੍ਰੋਗਰਾਮ ਹੁੰਦਾ ਤਕਰੀਬਨ ਕਿਸੇ ਲੀਡਰ ਨੇ ਆਉਣਾ ਗਾ, ਕੋਈ ਆਪਣੇ ਯਾਨੀ ਕਿ ਪੰਚਾਇਤ ਦਾ ਪ੍ਰੋਗਰਾਮ ਆ, ਸਾਰੇ ਇੱਥੇ ਹੁੰਦੇ ਆ ਜੀ। ਨਾਲ ਹੀ ਸਾਡੇ ਆ ਪਟਵਾਰਖਾਨਾ ਗਾ ਜੀ। ਪਟਵਾਰਖਾਨੇ ਤੋਂ ਬਾਅਦ ਜੀ ਇਹ ਸਾਡੇ ਪਿੰਡ ਦੀ ਯਾਨੀ ਕਿ ਇੱਕ ਮਾਰਕੀਟ ਵੀ ਕਹਿ ਸਕਦੇ ਹੋ, ਜਿਵੇਂ ਦੁਕਾਨਾਂ ਪਿੰਡ ਦੀਆਂ ਮੇਨ ਇੱਥੇ ਹੀ ਨੇ ਜੀ। ਉਸ ਤੋਂ ਬਾਅਦ ਆਹ ਚੁਬਾਰਾ ਜੀ ਸਾਡਾ ਉੱਨੀ ਸੌ ਬਾਹਠ ਦਾ ਬਣਿਆ ਹੋਇਆ ਜੀ, ਠੀਕ ਹੈ ਨਾ ਜੀ। ਉਸ ਤੋਂ ਬਾਅਦ ਸਾਡੇ ਇੱਥੇ ਤਕਰੀਬਨ ਹਰ ਇੱਕ ਜਾਤੀ ਦਾ ਇੱਕ ਘਰ ਛੱਡ ਕੇ ਦੂਜਾ ਘਰ, ਯਾਨੀ ਕਿ ਸਾਰੀਆਂ ਜਾਤਾਂ ਸਾਡੇ ਇੱਥੇ ਆਹ ਏਰੀਆ ਦੇ ਵਿੱਚ ਯਾਨੀ ਕਿ ਰਹਿੰਦੀਆਂ ਨੇਗੀਆਂ।
ਜੰਗਲ ਸੀ ਬਹੁਤ ਵੱਡਾ ਜੀ, ਉੱਥੇ ਬਾਬੇ ਭਾਈ ਭਗਤ ਤਪੱਸਿਆ ਕਰਦਾ ਸੀ। ਉੱਥੇ ਚੋਰ ਆ ਗਏ ਸੀ ਜੀ ਮੱਝਾਂ ਚੋਰੀਆਂ ਕਰਕੇ, ਅਤੇ ਉਹ ਚੋਰ ਕਹਿੰਦਾ ਵੀ ਮੈਨੂੰ ਹੁਣ ਬਚਾਓ, ਮਗਰ ਉਹਨਾਂ ਦੇ ਪੈੜ ਲੱਗ ਗਈ ਸੀਗੀ ਅਤੇ ਵੀ ਮੈਨੂੰ ਮਾਰ ਦੇਣਗੇ। ਅਤੇ ਬਾਬਾ ਭਾਈ ਭਗਤੂ ਕਹਿੰਦਾ ਵੀ ਇਸ ਛੱਪੜੀ ਦੇ ਵਿੱਚ ਮਈਆਂ ਵਾੜ ਦੇ ਅਤੇ ਤੂੰ ਮੇਰੇ ਕੋਲ ਆ ਜਾ। ਅਤੇ ਉੱਥੇ ਉਹ ਪਿਛਲੇ ਜਿਹੜੇ ਮੱਝਾਂ ਵਾਲੇ ਸੀ ਉਹ ਆ ਗਏ ਸੀਗੇ, ਅਤੇ ਉਹ ਜਿਹੜੀਆਂ ਮੱਝਾਂ ਕੁੰਡੀਆਂ ਸੀ ਉਹ ਮੀਣੀਆਂ ਹੋ ਗਈਆਂ, ਜਿਹਨਾਂ ਰੰਗ ਕਾਲਾ ਸੀ ਉਹ ਬੂਰੀਆਂ ਹੋ ਗਈਆਂ, ਬੂਰੀਆਂ ਕਾਲੀਆਂ ਹੋ ਗਈਆਂ, ਸਾਰੀਆਂ ਡਿਜ਼ਾਇਨ ਬਦਲਤੇ। ਉਹ ਜੇ ਕਹਿੰਦੇ ਵੀ ਸਾਡੇ ਇੱਥੇ ਮਈਆਂ ਆਈਆਂ, ਪੈੜਾਂ ਆ ਗਈਆਂ, ਉਹ ਕਹਿੰਦੇ ਜਿਹੜੀਆਂ ਤੁਹਾਡੀਆਂ ਸਿਆਣ ਕੇ ਲੈ ਜਾਓ। ਉਹ ਕਹਿੰਦੇ ਇਹ ਤਾਂ ਸਾਡੀਆਂ ਹੈ ਨਹੀਂ ਜੀ।
ਹਾਂਜੀ ਦੋਸਤੋ, ਤਾਂ ਇਹ ਸੀਗਾ ਬਰਨਾਲੇ ਜ਼ਿਲ੍ਹੇ ਦਾ ਹਲਕਾ ਮਹਿਲ ਕਲਾਂ ਅਧੀਨ ਆਉਂਦਾ ਪਿੰਡ ਗਹਿਲਾਂ। ਤੁਸੀਂ ਵੀ ਪਿੰਡ ਵਾਸੀਆਂ ਦੇ ਰਾਹੀਂ ਸੁਣਿਆ ਹੋਊਗਾ ਇਸ ਪਿੰਡ ਦਾ ਪੁਰਾਤਨ ਇਤਿਹਾਸ। ਧਾਰਮਿਕ ਪੱਖ ਤੋਂ ਬਹੁਤ ਹੀ ਮਹੱਤਤਾ ਰੱਖਦਾ ਗਾ ਪਿੰਡ ਗਹਿਲਾਂ। ਸਤਾਰਾਂ ਸੌ ਬਾਹਠ ਦਾ ਵੱਡਾ ਘੱਲੂਘਾਰਾ ਹੋਇਆ ਤੇ ਜਾਣਿਆ ਆਪਾਂ ਇੱਥੋਂ ਦੇ ਪਿੰਡ ਬਾਰੇ ਤੇ ਪਿੰਡ ਦੀਆਂ ਸ਼ਖਸੀਅਤਾਂ ਬਾਰੇ। ਤੁਹਾਨੂੰ ਇਹ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ, ਆਪਣੇ ਸੁਝਾਅ ਜ਼ਰੂਰ ਦਿਓ। ਤਾਂ ਫਿਰ ਮੇਰਾ ਪਿੰਡ ਮੇਰੀ ਕਥਾ ਪ੍ਰੋਗਰਾਮ ਤਹਿਤ ਸਤਲੁਜ ਪੰਜਾਬੀ ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੇਂ ਪਿੰਡ। ਕੈਮਰਾਮੈਨ ਗੁਰਸੇਵਕ ਦੇ ਨਾਲ ਮੈਂ ਸਾਹਿਬ ਸਿੰਘ ਸੰਧੂ।